ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਹਰਿਆਣੇ ਦੀਆਂ ਮੰਡੀਆਂ, ਇੱਕ ਦੋ ਵੀਰੋ ਪੰਜਾਬ ਦੀਆਂ ਮੰਡੀਆਂ ਦੇ ਨਰਮੇ ਦੇ ਭਾਅ, ਜੋ ਕਿ ਕਿਸਾਨ ਵੀਰ ਨਰਮੇ ਦਾ ਇੰਤਜ਼ਾਰ ਕਰ ਰਹੇ ਨੇ ਕਿ ਨਰਮੇ ਦੇ ਕੀ ਰੇਟ ਨੇ, ਉਹਨਾਂ ਲਈ ਤੱਕ ਸਾਰੀ ਜਾਣਕਾਰੀ ਪਹੁੰਚਾਉਣ ਦੇ ਵਾਸਤੇ ਵੀਰੋ ਆਪਾਂ ਸਪੈਸ਼ਲ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਨਰਮੇ ਦੇ ਰੇਟਾਂ ਦੀ। ਤੇ ਵੀਰੋ ਆਪਾਂ ਗੱਲ ਕਰਦੇ ਹਾਂ ਪਹਿਲਾਂ ਸਰਸਾ ਮੰਡੀ ਦੇ ਵਿੱਚ। ਸਰਸਾ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਤਾਜ਼ਾ ਭਾਅ ਹੈ ਜੋ 7390 ਰੁਪਏ ਦੇ ਆਸ-ਪਾਸ ਵੀਰੋ ਨਰਮੇ ਦਾ ਰੇਟ ਵੱਧ ਤੋਂ ਵੱਧ 7390 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਐਲਨਾਬਾਦ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਭਾਅ 7150 ਤੋਂ ਸ਼ੁਰੂ ਹੋ ਕੇ 7250 ਰੁਪਏ ਤੱਕ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਨਰਮਾ ਵਿਕਿਆ। ਪੂਨਾ ਮੰਡੀ ਦੀ ਗੱਲ ਕਰਦੇ ਹਾਂ ਜੀ, ਨਰਮੇ ਦਾ ਭਾਅ 7035 ਰੁਪਏ ਤੋਂ ਲੈ ਕੇ ਵੀਰੋ 7150 ਰੁਪਏ ਤੱਕ ਨਰਮੇ ਦਾ ਰੇਟ ਰਿਹਾ। ਕਾਲਿਆਂ ਵਾਲੀ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਰੇਟ 7275 ਰੁਪਏ ਤੋਂ ਲੈ ਕੇ ਵੀਰੋ 7300 ਰੁਪਏ ਤੱਕ ਜੋ ਨਰਮੇ ਦਾ ਭਾਅ ਆਪਾਂ ਨੂੰ ਦੇਖਣ ਨੂੰ ਮਿਲਿਆ। ਕਲਿਆਣ ਮੰਡੀ ਦੀ ਆਪਾਂ ਗੱਲ ਕਰਦੇ ਹਾਂ ਜੀ, ਕਲਿਆਣ ਮੰਡੀ ਦੇ ਵਿੱਚ ਨਰਮੇ ਦਾ ਭਾਅ 7200 ਰੁਪਏ ਤੋਂ ਲੈ ਕੇ 7250 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਅਹਿਮਦਪੁਰ ਮੰਡੀ ਦੀ ਗੱਲ ਕਰੀਏ, ਆਦਮਪੁਰ ਮੰਡੀ ਦੇ ਵਿੱਚ ਜੀ ਨਰਮਾ ਤੇ 7237 ਰੁਪਏ ਕੁਇੰਟਲ ਤੇ ਕਪਾਹ ਦਾ ਰੇਟ ਵੀਰੋ 7525 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਫਤਿਹਾਬਾਦ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਭਾਅ 7150 ਰੁਪਏ ਕਪਾਹ ਤੇ ਕਪਾਹ ਦਾ ਭਾਅ ਵੀਰੋ 7470 ਰੁਪਏ ਪ੍ਰਤੀ ਕੁਇੰਟਲ। ਗੋਲੂਵਾਲਾ ਮੰਡੀ ਦੇ ਵਿੱਚ ਵੀਰੋ ਨਰਮੇ ਦਾ ਭਾਅ 7000 ਤੋਂ ਲੈ ਕੇ 7380 ਰੁਪਏ ਤੱਕ ਵੀਰੋ ਪੰਜਾਬ ਦੀਆਂ ਮੰਡੀਆਂ, ਹਰਿਆਣੇ ਦੀਆਂ ਮੰਡੀਆਂ ਦੇ ਵੀਰੋ ਨਰਮੇ ਦੇ ਭਾਅ ਰਹੇ ਨੇ। ਇੱਕ ਦੋ ਵੀਰੋ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੈਗੇ ਨੇ ਆਪਣੇ ਕੋਲ ਅਬੋਹਰ ਮੰਡੀ ਦਾ ਭਾਅ ਪਹੁੰਚਿਆ ਜੀ। ਅਬੋਹਰ ਮੰਡੀ ਦੇ ਵਿੱਚ ਨਰਮਾ ਪੰਜਾਬ ਦੀ ਮੰਡੀ ਦੇ ਵਿੱਚ 7000 ਰੁਪਏ ਤੋਂ ਲੈ ਕੇ ਵੀਰੋ 7305 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੋ ਵੀਰੋ ਨਰਮੇ ਦਾ ਭਾਅ ਹੈ ਉਹ ਰਿਹਾ। ਬਾਕੀ ਵੀਰੋ ਇਹਦੇ ਵਿੱਚ ਉਤਰਾਅ ਚੜ੍ਹਾਅ ਰਹਿੰਦੇ ਨੇ, ਕਦੇ ਨਰਮੇ ਦੇ ਭਾਅ ਦੇ ਵਿੱਚ ਥੋੜ੍ਹੀ ਤੇਜ਼ੀ ਦੇਖਣ ਨੂੰ ਮਿਲਦੀ ਹੈ, ਕਦੇ ਥੋੜ੍ਹਾ ਜਿਹਾ ਮੰਦਾ ਦੇਖਣ ਨੂੰ ਮਿਲਦਾ, ਪਰ ਓਵਰਆਲ ਵੀਰੋ 7000 ਤੋਂ ਲੈ ਕੇ 7500 ਰੁਪਏ ਦੇ ਵਿੱਚ ਵਿੱਚ ਵੀਰੋ ਨਰਮੇ ਦਾ ਜੋ ਰੇਟ ਹੈ ਪਿਛਲੇ ਤਕਰੀਬਨ 10-15 ਦਿਨਾਂ ਤੋਂ ਇੱਥੇ ਟਿਕਿਆ ਹੋਇਆ। ਬਾਕੀ ਵੀਰੋ ਮੌਸਮ ਦੀ ਗੱਲ ਕਰਦੇ ਹਾਂ ਆਪਾਂ। ਮੌਸਮ ਅੱਜ 6 ਦਸੰਬਰ ਦੀ ਆਪਾਂ ਗੱਲ ਕਰੀਏ, 6 ਦਸੰਬਰ ਨੂੰ ਵੀਰੋ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਾਫ਼ ਹੈ। ਠੰਡੀਆਂ ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਵਗਣਗੀਆਂ ਵੀਰੋ, ਥੋੜ੍ਹਾ ਮੋਟਾ ਹਵਾਵਾਂ ਦੇ ਵਿੱਚ ਆਪਾਂ ਨੂੰ ਕੱਲ੍ਹ ਤੋਂ ਬਦਲਾਅ ਦੇਖਣ ਨੂੰ ਮਿਲੂਗਾ। ਕੱਲ੍ਹ ਨੂੰ ਵੀਰੋ ਪੂਰਬੀ ਹਵਾਵਾਂ ਦੀ ਵਾਪਸੀ ਪੰਜਾਬ ਦੇ ਵਿੱਚ ਹੋ ਜਾਵੇਗੀ ਤੇ ਉਸ ਤੋਂ ਬਾਅਦ ਆਉਂਦੇ ਦਿਨਾਂ ਦੇ ਵਿੱਚ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲੇਗਾ। 8-9 ਤਰੀਕ ਦੇ ਵਿੱਚ ਵੀਰੋ ਪੰਜਾਬ ਦੇ ਜੋ ਉੱਤਰੀ ਸਰਹੱਦੀ ਖੇਤਰ ਨੇ, ਪਹਾੜਾਂ ਦੇ ਨਾਲ ਲੱਗਦੇ ਏਰੀਏ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਬੱਦਲਵਾਈ ਦੇ ਨਾਲ ਵੀਰੋ ਕਿਤੇ ਹਲਕਾ ਮੀਂਹ, ਕਿਤੇ ਦਰਮਿਆਨਾ ਮੀਂਹ, ਕਿਤੇ ਵੀਰੋ ਥੋੜ੍ਹੇ ਮੋਟੇ ਸਮੇਂ ਲਈ ਤੇਜ਼ ਹਵਾ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਜੋ ਕਿ ਪੰਜਾਬ ਦੇ ਵੀਰੋ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਵਿੱਚ ਥੋੜ੍ਹੀ ਮੋਟੀ ਬੱਦਲਵਾਈ ਹੋ ਸਕਦੀ ਹੈ, ਪਰ ਬਾਰਿਸ਼ ਦੀ ਉਮੀਦ ਇਹਨਾਂ ਖੇਤਰਾਂ ਦੇ ਵਿੱਚ ਵੀਰੋ ਘੱਟ ਰਹੇਗੀ। ਜੋ ਸਰਹੱਦੀ ਖੇਤਰ ਨੇ ਵੀਰੋ, ਇਹਨਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਕਪੂਰਥਲਾ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ ਵੀਰੋ, ਫਿਰੋਜ਼ਪੁਰ ਤੇ ਫਰੀਦਕੋਟ ਜੋ ਇਹ ਏਰੀਆ ਹੋ ਜਾਊਗਾ ਵੀਰੋ, ਚੰਡੀਗੜ੍ਹ ਮੋਹਾਲੀ ਤੱਕ ਦਾ। ਸੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਵੀਰੋ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੇ ਨੇ। ਥੋੜ੍ਹਾ ਮੋਟਾ ਵੀਰੋ ਜੇਕਰ ਆਪਾਂ ਗੱਲ ਕਰੀਏ, ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੂਗਾ। ਉਹ ਤੋਂ ਬਾਅਦ ਵੀਰੋ ਫਿਰ ਮੌਸਮ 9-10 ਤਰੀਕ ਤੋਂ ਬਾਅਦ ਫਿਰ ਇੱਕ ਵਾਰੀ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਇਹ ਸਿਸਟਮ ਤੋਂ ਬਾਅਦ ਵੀਰੋ ਠੰਡ ਦੇ ਵਿੱਚ ਜੋ ਵਾਧਾ ਹੋਵੇਗਾ, ਧੁੰਦ ਦਾ ਮਾਹੌਲ ਵੀ ਦੇਖਣ ਨੂੰ ਮਿਲੂਗਾ ਤੇ ਵੀਰੋ ਜੋ ਸਰਦੀ ਦੀ ਸ਼ੁਰੂਆਤ ਹੈ ਉਹ ਇਸ ਸਿਸਟਮ ਤੋਂ ਬਾਅਦ ਹੋਵੇਗੀ। ਬਾਕੀ ਵੀਰੋ ਆਪਾਂ ਅਗਲੀ ਜਾਣਕਾਰੀ ਲੈ ਕੇ ਕੱਲ੍ਹ ਦੀ ਵੀਡੀਓ 'ਚ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ, ਚੈਨਲ ਨਾਲ ਬਣੇ ਰਹੋ ਜੀ।